ਇੱਕ ਰੱਬੀ ਪੁਰਖ ਰੋਜ਼ਾਨਾ ਆਉਂਦਾ ਸੀ, ਉਹਨੇ ਮਸਜਿਦ ਵਿੱਚ ਬੈਠਣਾ, ਸਾਰਾ ਦਿਨ ਨਮਾਜ਼ ਅਦਾ ਕਰਨੀ। ਕਈ ਵਾਰ ਉਹਨੇ ਸਾਰਾ ਸਾਰਾ ਦਿਨ ਰੱਬੀ ਬੰਦਗੀ ਵਿੱਚ ਗੁਜ਼ਾਰ ਦੇਣਾ। ਜਿਵੇਂ ਜਿਵੇਂ ਉਹ ਰੱਬੀ ਗੁਣਾਂ ਦਾ ਧਾਰਨੀ ਹੁੰਦਾ ਗਿਆ ਤੇ ਉਹਦੇ ਮਨ ਵਿੱਚ ਖਿਆਲ ਆਉਣਾ ਸ਼ੁਰੂ ਹੋ ਗਿਆ ਕਿ ਮਨਾ, ਤੂੰ ਹੀ ਸਭ ਤੋਂ ਮਾੜੀ ਬਿਰਤੀ ਦਾ ਹੈ, ਜਾਂ ਤੂੰ ਹੀ ਔਗਣਾਂ ਨਾਲ ਭਰਿਆ ਹੋਇਆ ਹੈ, ਤੂੰ ਹੀ ਖੁਦਾ ਦੀ ਬਖਸ਼ਿਸ਼ ਤੋਂ ਵਾਂਝਾ ਹੈ। ਇੱਕ ਦਿਨ ਅਚਾਨਕ ਜਿਹੜਾ ਮਸਜਿਦ ਵਿੱਚ ਕਾਜ਼ੀ ਸੀ ਨਾ, ਕਾਜ਼ੀ ਨੇ ਸ਼ਬਦ ਕਿਹਾ ਵੀ ਕਹਿਣ ਲੱਗਿਆ, ਭਲਿਆ ਪੁਰਖਾ, ਤੂੰ ਰੋਜ਼ਾਨਾ ਮਸਜਿਦ ਵਿੱਚ ਆਉਣਾ ਹੈ, ਸਾਰਾ ਸਾਰਾ ਦਿਨ ਇੱਥੇ ਗੁਜ਼ਾਰਦਾ ਹੈ, ਕੋਈ ਥੋੜ੍ਹਾ ਬਾਹਲਾ ਝਾੜੂ, ਸਫਾਈ, ਪੋਚਾ ਆਦਿਕ ਕੋਈ ਸੇਵਾ ਕਰ ਲਿਆ ਕਰ। ਕਈ ਵਾਰੀ ਇੱਥੇ ਖਿਲਾਰਾ ਪਿਆ, ਕੂੜਾ ਖਿੱਲਰਿਆ, ਗੰਦਗੀ ਪਈ ਹੈ, ਤੇ ਤੂੰ ਥੋੜ੍ਹਾ ਬਾਹਲਾ ਕੋਈ ਸਾਫ਼ ਸਫਾਈ ਕਰ ਲਿਆ ਕਰ, ਥੋੜ੍ਹਾ ਬਾਹਲਾ ਕਿਸੇ ਕੰਮ ਨੂੰ, ਸੇਵਾ ਨੂੰ ਹੱਥ ਲਾ। ਇਹੋ ਜਿਹੇ ਜਦੋਂ ਸ਼ਬਦ ਉਹਨੇ ਵਰਤੇ, ਉਹ ਚੁੱਪ ਕਰਕੇ ਕਾਜ਼ੀ ਦੀ ਗੱਲ ਸੁਣ ਕੇ ਕੋਈ ਜਵਾਬ ਨਾ ਦਿੱਤਾ ਤੇ ਆਖਰ ਮਸਜਿਦ ਵਿੱਚੋਂ ਉੱਠ ਕੇ ਚਲਿਆ ਗਿਆ। ਬਾਅਦ ਵਿੱਚ ਉਹ ਕਦੀ ਮਸਜਿਦ ਵਿੱਚ ਨਹੀਂ ਆਇਆ। ਔਰ ਇੱਕ ਦਿਨ ਅਚਨਚੇਤ ਕਾਜ਼ੀ ਨੂੰ ਉਹ ਰੱਬੀ ਪੁਰਖ ਮਿਲ ਗਿਆ, ਸ਼ਹਿਰ ਬਾਜ਼ਾਰ ਮਿਲ ਗਿਆ। ਤੇ ਕਾਜ਼ੀ ਨੇ ਰੋਕ ਕੇ ਇੱਕ ਸ਼ਬਦ ਆਖਿਆ ਵੀ ਭਲਿਆ, ਤੂੰ ਰੋਜ਼ਾਨਾ ਆਉਂਦਾ ਸਾਂ, ਮੈਂ ਤੈਨੂੰ ਕਦੀ ਕੁਛ ਨਹੀਂ ਆਖਿਆ। ਇੱਕ ਦਿਨ ਮੈਂ ਤੈਨੂੰ ਥੋੜ੍ਹਾ ਜਿਹਾ ਕੰਮ ਆਖਿਆ ਵੀ ਇੱਥੇ ਕਈ ਵਾਰੀ ਕੂੜਾ ਕਰਕਟ ਖਿੱਲਰਿਆ ਹੈ ਤੇ ਤੂੰ ਥੋੜ੍ਹੀ ਸਫਾਈ ਕਰ ਲਿਆ ਕਰ, ਖਿਲਾਰਾ ਸਾਂਭਿਆ ਜਾ ਸਕੇ। ਤੇ ਤੂੰ ਉਸ ਦਿਨ ਤੋਂ ਕਿਨਾਰਾ ਹੀ ਕਰ ਗਿਆ, ਤੂੰ ਮਸਜਿਦ ਆਉਣਾ ਹੀ ਛੱਡ ਦਿੱਤਾ ਹੈ। ਉਸ ਰੱਬੀ ਪੁਰਖ ਨੇ ਬਹੁਤ ਕੀਮਤੀ ਬੋਲ ਆਖੇ, ਕਹਿਣ ਲੱਗਿਆ, ਮੈਂ ਤੇਰਾ ਬਚਨ ਹੀ ਤੇ ਕਮਾਇਆ ਹੈ। ਜਿਸ ਦਿਨ ਤੂੰ ਇਹ ਸ਼ਬਦ ਆਖਿਆ, ਉਸ ਦਿਨ ਮੇਰੇ ਮਨ ਵਿੱਚ ਖਿਆਲ ਆ ਗਿਆ, ਮਨਾ, ਸੱਚ ਇਹ ਹੈ ਵੀ ਤੂੰ ਹੀ ਔਗਣਾਂ ਨਾਲ ਭਰਿਆ ਹੋਇਆ ਹੈ, ਤੇਰੇ ਜੀਵਨ ਵਿੱਚ ਹੀ ਬਹੁਤਾ ਕੂੜ ਕਬਾੜ ਹੈ, ਤੇਰੇ ਅੰਦਰ ਹੀ ਗੰਦਗੀ ਹੈ, ਤੂੰ ਹੀ ਵਿਕਾਰੀ ਬਿਰਤੀ ਦਾ ਮਾਲਕ ਹੈ। ਇਹ ਤੇ ਮਸਜਿਦ ਖੁਦਾ ਦਾ ਘਰ ਹੈ, ਰੱਬੀ ਇਬਾਦਤ ਕਰਨ ਦੀ ਇੱਕ ਅਸਥਾਨ ਹੈ। ਮੈਂ ਆਪਣੇ ਆਪ ਨੂੰ ਕੂੜਾ ਜਾਣ ਕੇ, ਔਗਣਾਂ ਨਾਲ ਭਰਿਆ ਜਾਣ ਕੇ ਮਸਜਿਦ ਵਿੱਚੋਂ ਬਾਹਰ ਕੱਢ ਲਿਆ। ਘੱਟੋ ਘੱਟ ਖੁਦਾ ਦਾ ਸਥਾਨ ਤੇ ਪਾਕ ਨਹੀਂ।